ਆਓ ਐਸੇ ਨੇ ਸੋਨੀ ਸੋਨੀ ਕਦੇ ਦੋਦੜੇ ਭਾਦੜੇ।
ਪੁਰੀਆ ਤਿਆਰ ਬਰ ਤਿਆਰ ਆ, ਉਸਤਾਦ ਤੇ ਚੇਲਾ, ਗੱਲਾਂ ਟਿਕਾਣੇ ਲੱਗ ਗਈਆਂ। ਓਏ ਗੱਲਾਂ ਟਿਕਾਣੇ ਲੱਗ ਗਈਆਂ। ਕੈਨੇਡਾ ਵਿੱਚ ਬਹਿ ਜਾ ਬਹਿ ਜਾ ਕਰਵਾਉਣ।
ਇਕੱਠੇ ਰਹੇ, ਇਕੱਠੇ ਖੇਡੇ ਆ, ਪਰ ਅੱਜ ਭਿੜਨਾ ਪੈਣਾ, ਅੱਜ ਭਿੜਨਾ ਪੈਣਾ, ਅੱਜ ਭਿੜਨਾ, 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 ਭੇੜ, ਭੇੜ, ਭੇੜ। ਓ ਤਾੜੀਆਂ, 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 ਮੇਰੇ ਰੱਬਾ ਓਏ ਜੋ
ਤਾਂ ਕਿ ਦੇਖਣ ਵਾਲੇ ਵੀਰਾਂ ਨੂੰ ਦਿੱਕਤ ਨਾ ਆਵੇ। ਉਧਰ ਕੌਣ ਹੈ?
ਮੈਚ ਸ਼ੁਰੂ ਹੋਣ ਤੋਂ ਪਹਿਲਾਂ ਇੱਕ ਮੈਂ ਤੁਹਾਨੂੰ ਗੱਲ ਦੱਸਦਾ, ਅੱਜ ਦੇ ਮੈਚ ਦਾ ਫੈਸਲਾ ਸਾਰਾ ਤੁਹਾਡੇ ਉੱਤੇ ਆ। ਬਾਕੀ ਜੋ ਗੱਲ ਮੈਂ ਕਹਿਣੀ ਚਾਹੁੰਦਾ, ਤੁਹਾਨੂੰ ਸਾਰੀ ਵੀਡੀਓ ਦੇ ਐਂਡ ਤੱਕ ਪਤਾ ਲੱਗ ਜਾਊਗੀ। ਪਿਆਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਤੁਹਾਡੇ ਸਾਰਿਆਂ ਨੂੰ? ਨਹਾ ਧੋ ਕੇ ਫਰੈਸ਼ ਹੋ ਚੁੱਕੇ ਆ ਤੇ ਚੱਲੇ ਅੱਜ ਮੈਚ ਤੇ। ਮੈਚ ਦੀ ਜਾਣਕਾਰੀ ਤੁਹਾਨੂੰ ਦੱਸਣ ਤੋਂ ਪਹਿਲਾਂ ਇੱਕ ਤੁਹਾਨੂੰ ਚੀਜ਼ ਦਿਖਾਉਣੀ ਆ। ਆਹ ਦੇਖੋ, ਰੈੱਡ ਟੇਪ ਦੇ ਬੂਟ। ਇਹ ਮੈਂ ਕਿਉਂ ਦਿਖਾਣੇ ਆ, ਕਿਉਂ ਦਿਖਾ ਰਿਹਾ ਵਾਂ? ਇਹ ਆ ਜੀ ਸੈਕਿੰਡ ਚੈਨਲ ਵਾਸਤੇ ਨਾ ਬੂਟਾਂ ਦਾ ਰਿਵਿਊ ਹੋਣਾ। ਜਿੱਦਾਂ ਕਿ ਤੁਹਾਨੂੰ ਮੈਂ ਕਿਹਾ ਸੀ, ਮੇਰਾ ਜਿਹੜਾ ਦੂਸਰਾ ਚੈਨਲ ਆ ਫੈਮਿਲੀ ਵਲੋਗਸ ਆ, ਜਾਂ ਤੁਹਾਨੂੰ ਉੱਥੇ ਨੌਲੇਜ ਦਿੱਤੀ ਜਾਊਗੀ ਚੀਜ਼ਾਂ ਦੇ ਬਾਰੇ, ਜੋ ਆਪਾਂ ਨੂੰ ਥੋੜ੍ਹੀ ਬਹੁਤੀ ਹੈਗੀ ਉਹਦੇ ਬਾਰੇ ਨੌਲੇਜ ਨਾਲ ਰਿਲੇਟਡ ਚੀਜ਼ਾਂ ਹੋਣਗੀਆਂ। ਤੇ ਆਹ ਮੈਂ ਬੂਟ ਲੈ ਕੇ ਆਇਆ, ਇਹਦਾ ਰਿਵਿਊ, ਫੁੱਲ ਰਿਵਿਊ ਆਪਣਾ ਦੂਸਰੇ ਚੈਨਲ ਤੇ ਆਊਗਾ। ਤੇ ਇਹ ਕਿੰਨੇ ਦੇ ਆ, ਇਹ ਇੱਥੇ ਲਿਖਿਆ ਤੇ ਹੈਗਾ ਜੀ 6799, ਪਰ ਆਪਾਂ ਇੰਨੇ ਪੈਸੇ ਦੇਣੇ ਨਹੀਂ ਆ। ਕਿੱਦਾਂ ਆਪਾਂ ਥੋੜ੍ਹੇ ਪੈਸਿਆਂ 'ਚ ਲੈਣੇ ਆ, ਤੁਹਾਨੂੰ ਮੈਂ ਸਾਰੀ ਜਾਣਕਾਰੀ ਦੂੰਗਾ ਦੂਸਰੇ ਚੈਨਲ ਤੇ। ਇੱਕ ਵਾਰੀ ਰਿਵਿਊ ਤੁਹਾਨੂੰ ਮੈਂ ਜੁੱਤੀਆਂ ਦਿਖਾ ਦਿੰਦਾ। ਇੱਦਾਂ ਦੀ ਕੁਛ ਲੁੱਕ ਆ, ਇਹ ਤੋਂ ਵੱਧ ਮੈਂ ਕੁਛ ਨਹੀਂ ਦਿਖਾਉਣਾ, ਇਹ ਤੋਂ ਵੱਧ ਦੂਸਰੇ ਚੈਨਲ ਤੇ ਜਾ ਕੇ ਵੇਖਿਓ। ਤੇ ਆਪਾਂ ਚੱਲੇ ਅੱਜ ਨਵੇਂ ਪਿੰਡ, ਚਾਰ ਟੀਮਾਂ, ਕਾਫੀ ਜ਼ਿਆਦਾ ਸ਼ਾਨਦਾਰ ਮੈਚ ਹੋਣੇ ਆ ਤੇ ਤੁਹਾਨੂੰ ਉੱਥੇ ਜਾ ਕੇ ਮਿਲਦੇ ਆ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਨਾਲੇ ਸਾਰਿਆਂ ਦਾ thank you, ਪਿਛਲੇ ਹਫਤੇ ਆਪਾਂ ਨੂੰ ਮਿਲੇ ਆ ਜੀ 3000 ਸਬਸਕ੍ਰਾਈਬਰ, ਤੇ ਉਹਨਾਂ ਸਾਰਿਆਂ ਨਵੇਂ ਭਰਾਵਾਂ ਦਾ ਸਵਾਗਤ ਹੈ ਮੇਰੇ ਚੈਨਲ ਤੇ, ਕਬੱਡੀ ਨੂੰ ਪਿਆਰ ਕਰਨ ਵਾਲੇ ਵੀਰਾਂ ਦਾ। ਬਾਕੀ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਫਿਰ ਸਬਸਕ੍ਰਾਈਬ ਕਰ ਦਿਓ ਜਿਨ੍ਹਾਂ ਨੇ ਨਹੀਂ ਕੀਤਾ, ਯਾਦ ਨਾ ਕਰ ਦਿਆ ਕਰੋ, ਚੰਗਾ। ਬਾਕੀ ਆਓ ਚੱਲੀਏ ਮੈਚ ਤੇ। ਤੇ ਨਾਲ ਇੱਕ ਚੀਜ਼ ਸੱਚ ਹੋਰ ਤੁਹਾਨੂੰ ਅਪਡੇਟ ਦੇਣਾ ਸੀ ਕਿ 1 ਤਰੀਕ ਨੂੰ ਕਾਫੀ ਜ਼ਿਆਦਾ ਤਗੜਾ ਮੈਚ ਹੋਣ ਜਾ ਰਿਹਾ ਜੀ ਫਰੰਦੀਪੁਰ ਦੇ ਵਿੱਚ, ਤੇ ਦੂਸਰੇ ਪਾਸੇ ਦੁੱਲਿਆਣਾ ਦੀ ਟੀਮ ਆ। ਤੇ ਮੇਰੇ ਖਿਆਲ ਨਾਲ ਆਉਣ ਵਾਲੇ ਕੀ ਕਹਿ ਸਕਦੇ ਆ ਵੀ ਮੇਰੇ ਲਈ ਤਾਂ ਮੈਚ ਕਾਫੀ ਜ਼ਿਆਦਾ ਹੀ ਵੱਡਾ ਵਾ। ਬਾਕੀ ਵੇਖਦੇ ਆ ਕਿੱਦਾਂ ਦੀ ਵੀਡੀਓ ਬਣਦੀ ਉੱਥੇ ਵੀ। ਜਿੱਦਾਂ ਕਿ ਤੁਹਾਨੂੰ ਪਤਾ, ਕਬੱਡੀ ਵਾਲੇ ਚੈਨਲ ਤੇ ਜ਼ਿਆਦਾ ਗੱਲਬਾਤ ਨਹੀਂ ਮੈਂ ਕਰ ਪਾਉਂਦਾ, ਸਿੱਧਾ ਮੈਚ ਦਿਖਾ ਦਿੰਦਾ ਬਸ, 1-2 ਮਿੰਟ ਹੀ ਮੈਚ ਦੀ ਡਿਟੇਲ ਦੇ ਕੇ ਬਾਈ ਡਾਇਰੈਕਟ ਹੀ ਤੁਹਾਨੂੰ ਮੈਚ ਦਿਖਾ ਦਿੰਦਾ। ਪਰ ਹੁਣ ਦੂਸਰੇ ਚੈਨਲ ਦੇ ਉੱਤੇ ਆਪਾਂ ਤੁਹਾਨੂੰ ਇਹ ਵੀ ਦੱਸਿਆ ਕਰਾਂਗੇ ਵੀ ਸੋਸ਼ਲ ਮੀਡੀਆ ਤੇ ਪੈਸੇ ਕਿੱਦਾਂ ਕਮਾਉਣੇ ਆ। ਇਸ ਜ਼ਮਾਨੇ ਦੇ ਵਿੱਚ ਜੋ ਇਸ ਵਕਤ ਚੱਲਦਾ ਪਿਆ ਵਾ, ਸੋਸ਼ਲ ਮੀਡੀਆ ਤੇ ਪੈਸਾ ਕਮਾਉਣਾ ਬਹੁਤ ਹੀ ਆਸਾਨ ਆ। ਤੁਹਾਨੂੰ ਮੈਂ ਉਹ ਜਾਣਕਾਰੀ ਸਾਰੀ ਸ਼ੇਅਰ ਕਰੂੰਗਾ। ਥੱਲੇ ਚੈਨਲ ਦਾ ਲਿੰਕ ਦਿੱਤਾ, ਸਬਸਕ੍ਰਾਈਬ ਕਰ ਲਿਓ ਤੇ ਆ ਵੀ ਵੀਡੀਓ ਨੂੰ ਪੂਰੀ ਵੇਖ ਕੇ ਤੇ ਫਿਰ ਜਾਇਓ ਦੂਜੇ ਚੈਨਲ ਤੇ, ਪਹਿਲਾਂ ਨਾ ਭੱਜਿਓ। ਸਿੱਧਾ ਮੈਦਾਨ 'ਚ ਪਹੁੰਚੇ ਅੱਜ ਆਪਾਂ, ਲੇਟ ਹੋ ਗਏ ਕਾਫੀ, ਜਾਮ ਬੜਾ ਲੱਗਾ ਸੀ, ਸਿੱਧਾ ਮੈਦਾਨ 'ਚ ਆਏ ਆਂ।
ਮਹਾਂਪੁਰਸ਼ਾਂ ਦੇ ਥਾਪੜੇ ਅਨੁਸਾਰ ਆਸ਼ੀਰਵਾਦ ਸਦਕਾ ਸ਼ੁਰੂਆਤ ਕਰਦੇ ਆ। ਬੋਲੇ ਸੋ ਨਿਹਾਲ। ਅੱਜ ਦੇ ਦਿਨ ਦਾ ਕਹਿੰਦੇ ਪਹਿਲਾ ਮੈਚ। ਬੱਲੇ ਬੱਲੇ ਬੱਲੇ, ਪਹਿਲੇ ਪਰ ਸ਼ੇਰ ਬੁੱਕਦਾ ਇਹਦਾ ਜੌੜ ਸੰਗਾ ਪਿੰਡ ਹੈ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਮੇਰੇ ਮਿੱਤਰੋ। ਸੁੱਖੇ ਮੱਗੇ ਦੀ ਕਬੱਡੀ ਹੈ, ਯੂਰਪ ਵੀ ਤਕੜਾ ਖੇਡਿਆ। ਓਏ ਟੱਕਰ ਸਿਰੇ ਦੀ ਮੁਕਾਬਲਾ ਨਹੀਂ, ਤਾੜਾ ਠੋਕੋ। ਆਓ ਅੰਬਾ ਆ ਗਿਆ। ਦੁਨੀਆ ਦੇ ਵਿੱਚ ਮੰਗਾ ਮੱਲ ਦੀ, ਜਿਹੜੇ ਮੇਲੇ ਤੇ ਜਾਂਦਾ ਬੈਸਟ ਨਿਕਲਦਾ, ਮਾਝੇ ਦਾ ਮਾਣ ਵਧਾਤਾ। ਉਧਰ ਟੱਚ ਡਬਲ ਤੇ ਨੰਬਰ।
ਸਰਦਾਰ ਮੰਗਜੀਤ ਸਿੰਘ ਦਾ ਪੁੱਤਰ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਚਾਰ ਖਿਡਾਰੀਆਂ ਦੇ ਵਿੱਚੋਂ ਦੇਖਾਂਗੇ ਕੌਣ ਟਰਾਈ ਕਰਦਾ ਹੈ। ਸਾਹਿਬ ਹੈ ਕਹਿੰਦੇ ਮਨੀਲਾ ਵਾਲਾ, ਨਾਲ ਸ਼ੀਤਾ ਹੈ ਬਲੇਹਰ ਪਿੰਡ ਵਾਲਾ, ਨਾਲ ਦੇਖਾਂਗੇ ਇਧਰਲੀ ਸਾਈਡ ਸੋਨੀ ਫੱਕਰ ਝੰਡੇ ਵਾਲਾ ਤੇ ਸ਼ੇਰਾ ਫਤਿਹਗੜ੍ਹ ਸਭਰਾ ਪਿੰਡ ਵਾਲਾ। ਚਾਰ ਖਿਡਾਰੀਆਂ ਦੇ ਵਿੱਚੋਂ ਕਿਹਦੀ ਟਰਾਈ ਹੈ? ਫੱਕਰ ਝੰਡੇ ਵਾਲੇ ਦੇ। ਅਰਦਾਸ ਦੀ ਕਬੱਡੀ। ਆ ਵੀ ਮੁੰਡਾ ਕਹਿੰਦੇ ਨਿਊਜ਼ੀਲੈਂਡ ਦੀ ਟੀਮ ਦੇ ਲਈ ਖੇਡਿਆ ਵੀ ਉਹ ਪਲੈਂਟੀ ਨਵੇਂ ਸ਼ਹਿਰ ਦੀ ਖੇਡ ਕਲੱਬ ਦੇ ਲਈ। ਪਿਛਲੇ ਸਾਲ ਆਹ ਮੁੰਡੇ ਨੇ ਧੁੰਮਾਂ ਪਾਈਆਂ, ਇਸ ਸਾਲ ਨਿੱਕੇ ਦੀ ਚੋਣ ਹੋਈ ਹੈ। ਇਧਰਲੀ ਸਾਈਡ ਦੇਖਾਂਗੇ ਬਾਕੀਪੁਰੀਏ ਦੀ ਉਸਤਾਦ ਬੂਟਾ ਅਮਰੀਆਣਾ ਜੀਆਂ ਦੇ।
ਲਓ ਕਹਿੰਦੇ ਇਸੇ ਧਰਤੀ ਦਾ ਜੰਪਲ ਕਹਿੰਦੇ ਮੱਲ ਕਬੱਡੀ ਪਾਉਣ ਲਈ ਵਾਧਾ ਹੋਇਆ। ਓਏ ਤਾੜੀ ਤਾਂ ਬਣਦੀ ਆ ਨਵੇਂ ਪਿੰਡ ਵਾਲਿਓ, ਮਾਰੋ ਆਪਣੇ ਪੇਂਡੂ ਲਈ ਤਾੜੀ ਮੇਰੇ ਮਿੱਤਰੋ। ਖੇਡ ਕਬੱਡੀ ਦੀ ਦੁਨੀਆ ਵਿੱਚ ਵੱਡਾ ਰੁਤਬਾ ਰੱਖਣ ਵਾਲਾ ਮੱਲ, ਇੱਕ ਬੰਨੇ ਫੱਕਰ ਝੰਡੇ ਵਾਲਾ ਲੰਮਾ ਪੈਂਡਾ ਤੈਅ ਕਰਕੇ ਪਹਿਲੀ ਵਾਰ ਨਵੇਂ ਪਿੰਡ ਦੇ ਵਿੱਚ ਖੇਡਣ ਲਈ ਪੁੱਜਿਆ। ਇਧਰ ਨੌਜਵਾਨ ਸਾਹਿਬ ਕੋਸ਼ਿਸ਼ ਮੱਲ ਦਾ ਅੱਜ ਦੇ ਮੇਲੇ ਤੇ 51,000 ਦੀ ਨਗਦ ਰਾਸ਼ੀ ਦੇ ਨਾਲ ਵੱਡੇ ਪੱਧਰ ਤੇ ਵੱਡਾ ਸਨਮਾਨ ਹੋਣਾ। ਮੰਨੇ ਦੀ ਪਾਈ ਹੋਈ ਰੇਡ ਹੈ, ਚਾਰ ਨੇ ਫਰੰਦੀਪੁਰੀਏ। ਇਧਰ ਕਹਿੰਦੇ ਭੀਰਾ ਸਰਹਾਲੀ ਵਾਲਾ।
ਲਓ ਸਾਹਮਣੇ ਇਸ ਵੇਲੇ ਜੌਲਾਂ ਵਾਲਾ ਬਿੱਲਾ, ਇਹ ਆਸਟ੍ਰੇਲੀਆ ਖੇਡਿਆ ਹੈ। ਇਹ ਰਾਇਲ ਸਪੋਰਟਸ ਕਲੱਬ ਮੇਰੇ ਵੀਰੋ ਬੈਲਜੀਅਮ ਦੀ ਟੀਮ ਦਾ ਕਪਤਾਨ ਇਸ ਵੇਲੇ ਰਿੰਕੂ ਸਮਰੇ ਨੂੰ ਮਾਣ ਕਰਦੇ ਹੈ, ਸੋਨੀ ਬਠਲੇ ਨੂੰ ਮਾਣ ਹੈ। ਵੱਡੇ ਪ੍ਰਮੋਟਰਾਂ ਦੀ ਟੀਮ ਵੱਲੋਂ ਇਹ ਵੱਡਾ ਧਾਵੀ ਬਣ ਗਿਆ। ਇਧਰਲੀ ਸਾਈਡ ਦੇਖਾਂਗੇ, ਆਓ ਮੁੰਡਾ ਜੌਲਾਂ ਵਾਲੇ ਨੇ ਜੋੜ ਦਿੱਤਾ ਹੈ। ਆਹ ਮੁੰਡੇ ਦੀ ਉਮਰ ਛੋਟੀ ਹੈ, ਪਰ ਜਿਵੇਂ ਉਸਤਾਦ ਬੂਟਾ ਅਮਰੀ ਵਾਲਾ ਗੱਲ ਕਰਦੇ ਹੁੰਦੇ ਐ, ਆਹ ਮੁੰਡੇ ਦੇ ਪਿੰਡੇ ਦੇ ਵਿੱਚ ਕਰੋੜਾਂ ਦੀ ਕਬੱਡੀ ਛਿਪੀ ਹੈ। ਇਹਦੇ ਰੇਡ ਪਾਉਣ ਦਾ ਸਟਾਈਲ ਵੱਖਰਾ ਹੈ। ਸਾਹਮਣੇ ਚਾਰ ਸਟਾਪਰ ਚੋਟੀ ਦੇ ਨੇ, ਬਿੱਲੀ ਖੜਾ ਹੈ, ਪ੍ਰੀਤ ਖੜਾ ਹੋਇਆ ਹੈ, ਨਾਲ ਆਸਟ੍ਰੇਲੀਆ ਵਾਲਾ ਸਰਹਾਲੀ ਸਾਹਿਬ ਵਾਲਾ ਧੀਰਾ ਤਿਆਰ ਹੈ। ਲਓ ਟੱਕਰ ਰੇ, ਬੱਲੇ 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 ਬੱਲੇ। ਆਓ ਭਾਈ ਲੱਧੂ ਦੀ ਧਰਤੀ ਦੇ ਇਸ ਵੇਲੇ ਪ੍ਰੀਤ ਕੋਸ਼ਿਸ਼ ਕਰਦਾ ਹੈ। ਗੀਤਾ ਵੀ ਸੋਹਣਾ ਜਾਫੀ ਹੈ, ਜਿਹਨੇ ਧੁੰਮਾਂ ਪਾਇਆ ਹੈ, ਗੁਰੂ ਦੀ ਸਿੱਖੀ ਸਾਂਭੀ ਹੋਈ ਹੈ ਕਿ ਕੋਈ ਇੱਕ ਵਾਰੇ ਕੋਈ ਦੋ ਵਾਰੇ, ਤੂੰ ਦੇਸ਼ ਕੌਮ ਤੋਂ ਸੱਤ ਵਾਰੇ, ਸੱਤ ਵਾਰ ਕੇ ਕਹਿਣਾ ਭਾਣਾ ਮੀਠਾ ਲਾਗੇ ਤੇਰਾ, ਸਰਬੰਸ ਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ। ਲਓ ਮੁੰਡੇ ਅੰਬੇ ਦੀ ਕਬੱਡੀ ਤੇ ਬੋਲ ਉਸਤਾਦ ਜੀਆਂ ਦੇ।
ਆਓ ਕਹਿੰਦੇ Amba Sursingh ਵਾਲਾ, ਥੋੜੀ ਗਰਾਊਂਡ ਕਲੀਅਰ ਕਰ ਦਿਓ ਵੀਰ ਬਣ ਕੇ, ਗਰਾਊਂਡ ਦੇ ਵਿੱਚ ਆਪਾਂ ਜ਼ਿਆਦੇ ਜਣੇ ਆ, ਥੋੜਾ ਥੋੜਾ ਪਿੱਛੇ ਨੂੰ ਹੋ ਜਾਈਏ ਤਾਂ ਕਿ ਦੇਖਣ ਵਾਲੇ ਵੀਰਾਂ ਨੂੰ ਦਿੱਕਤ ਨਾ ਆਵੇ। ਉਧਰ ਕੌਣ ਹੈ? ਉਹ ਭੀਰਾ ਸਰਹਾਲੀ ਵਾਲਾ। ਆਹ ਤਾੜੀਆਂ ਮਾਰ ਦੋ ਮੇਰੇ ਵੀਰੇ। ਮੁੰਡਾ ਆਕਾਸ਼ ਹੈ। ਉਧਰ ਬਿੱਲੇ ਰਣੀਏ ਦੀ ਟੀਮ ਖੇਡ ਰਹੀ ਹੈ ਆਸਟ੍ਰੇਲੀਆ ਤੋਂ, ਮੈਂ ਦੇਖਦਾ ਹੈ ਡੈਂਪੀ ਢਿੱਲੋਂ ਹੋਰੀ ਮਾਨ ਕਰਦੇ ਆ, ਮਾਨ ਕਰਦਾ ਬਿੱਲਾ ਗਿੱਲ ਦੀਨੇ ਵਾਲੀਆ। ਆਹ ਸਾਹਮਣੇ ਹੋਇਆ ਬਾਕੀਪੁਰ ਪਿੰਡ ਹੈ। ਮੁੰਡੇ ਨੇ ਕਹਿੰਦੇ ਕਬੱਡੀ ਦੀ ਦੁਨੀਆ ਵਿੱਚ
ਬੱਲੇ ਬੱਲੇ ਕਰਵਾਈ ਹੋਈ ਹੈ, ਬੱਲੇ ਬੱਲੇ ਕਰਵਾਈ ਹੋਈ ਹੈ। ਉਧਰ ਕਹਿੰਦੇ ਗੁਰਦਾਸ ਦੀ ਪਾਈ ਰੇਡ, ਪਰਲੀ ਗਲੀ ਤੇ Frandipuria ਤਿਆਰ ਬਰ ਤਿਆਰ ਹੈ। ਉਸਤਾਦ ਤੇ ਚੇਲਾ ਗੱਲਾਂ ਟਿਕਾਣੇ ਲੱਗ ਗਈਆਂ, ਓਏ ਗੱਲਾਂ ਟਿਕਾਣੇ ਲੱਗ ਗਈਆਂ। ਕੈਨੇਡਾ ਵਿੱਚ ਬਹਿ ਜਾ ਬਹਿ ਜਾ ਕਰਵਾਉਣ ਵਾਲਾ ਜਾਫੀ ਮੇਰੇ ਮਿੱਤਰੋ। ਪਰ ਉਧਰ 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 ਬੰਦੇ ਦੇ ਪੱਲੇ ਰਹਿੰਦਾ ਕੱਖ ਨਾ, ਸਹੁੰ ਰੱਬ ਦੀ ਬੰਦੇ ਦੇ ਪੱਲੇ ਰਹਿੰਦਾ ਕੱਖ ਨਾ। ਆਹ ਚੋਟੀ ਦਾ ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ, ਤਕੜਾ ਮੁਕਾਬਲਾ ਮੇਰੇ ਮਿੱਤਰੋ। ਨਵੇਂ ਪਿੰਡੀਆਂ ਦੀ ਪਾਈ ਫਿਰ ਰੇਡ, ਇਧਰ ਸੁਰਿੰਦਰ ਸ਼ਾਹ ਜੀ ਆ ਗਏ ਆ, ਵੱਡੇ ਵੀਰ। ਪਿੰਡੀਆਂ ਵੱਜ ਕਿਸੇ ਦੀ ਹਿੱਕ ਦੇ ਵਿੱਚ ਉਹ ਲੱਗੇ ਪਤਾ।
ਇਧਰਲੀ ਸਾਈਡ ਉਸਤਾਦ ਜੀ ਪਹਿਲੀ ਕਬੱਡੀ 1000 ਦੀ ਸ਼ਿੰਦਰ ਸ਼ਾਹ ਵੱਲੋਂ ਪੈਣ ਜਾ ਰਹੀ ਏ। ਆਓ ਬੱਲੇ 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 ਬੱਲੇ, ਕਬੱਡੀ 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 ਇੱਥੇ ਰੱਖ। ਉਹ ਤਾੜੀਆਂ ਮਾਰ ਲੈਣ ਵਾਲੇ ਨੇ ਆਖਿਆ ਤੇ ਨਾਲ ਹੇਰ ਸਾਡੇ ਵੀਰ ਨੇ 51,000 ਦੇਣਾ ਹੈ। ਬਿੱਲੇ ਜੌਲ ਦੀ ਕਬੱਡੀ ਹੈ, ਸੋਹਣਾ ਸੁਨੱਖਾ ਇਸ ਵੇਲੇ ਵੱਧ ਚੁੱਕਿਆ ਹੈ, ਚਾਰਾਂ ਦੇ ਵਿੱਚੋਂ ਸ਼ੀਤਾ ਸ਼ੀਤਾ। ਏ ਬੱਲੇ ਬੱਲੇ, ਆ ਉਸਤਾਦ ਜੀ ਕਿ ਟੀਮ ਦੇ ਲਈ ਖੇਡੇ?
ਇਹ ਕਹਿੰਦੇ ਇਕੱਠੇ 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 ਰਹੇ, ਇਕੱਠੇ ਖੇਡੇ ਆ, ਪਰ ਅੱਜ ਭਿੜਨਾ ਪੈਣਾ, ਅੱਜ ਭਿੜਨਾ ਪੈਣਾ, ਅੱਜ ਭਿੜਨਾ ਭਿੜਨਾ ਭਿੜਨਾ, ਭੇੜ ਭੇੜ ਭੇੜ। ਓ ਤਾੜੀਆਂ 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 ਮੇਰੇ ਰੱਬਾ, ਓਏ ਜ਼ੋਰ, ਓਏ ਮੇਰੇ ਰੱਬਾ, ਇਹਨੂੰ ਦੁਨੀਆ ਨੇ ਬੱਸ ਕਰਾ ਕੇ ਛੱਡੀ ਆ। ਰਵੀ ਮੁੰਡੇ ਨੇ ਬੱਸ ਕਰਾ ਕੇ ਛੱਡੀ ਐ, ਡਾਢਾ ਜ਼ੋਰ ਲੱਗ ਗਿਆ। ਇਧਰ ਭਰਾ ਸਾਡਾ ਰਵੀ ਨੇ ਕਹਿੰਦੇ ਵੱਡੇ ਪਿਆਰ ਪੁੱਜਦੇ ਕਰਦੇ ਆ, ਅੱਜ ਕਹਿੰਦੇ ਵੱਡਾ ਮਾਣ ਵੀ ਕਰਨਾ। ਓਏ ਨੰਦੌਰ ਵਾਲੇ ਨਿੱਕੇ ਦੀ ਰੇਡ ਤੇ 2 ਨੰਬਰ ਤੋਂ ਆ ਜਾਫੀ, ਇਹ ਵੀ ਆਉਣ ਵਾਲੇ ਟਾਈਮ 'ਚ ਖੁਦ
ਵਾਲੇ ਦੀ ਕਬੱਡੀ ਹੈ। ਲਓ ਸਕਾਰਪੀਓ ਗੱਡੀ ਦੇ ਨਾਲ ਮਾਨਿਆ ਹੋਇਆ, ਸਨਮਾਨਿਆ ਹੋਇਆ, ਬਾਹਾਂ ਖਿਲਾਰ ਦਿੱਤੀਆਂ, ਚਾਰ ਸਟਾਪਰ ਨੇ, ਸੋਨੀ ਖੜਾ ਹੈ ਨਾਲ, ਕਹਿੰਦੇ ਰਾਣਾ ਹੈ ਲਾਹੌਰੀ ਮੱਲ ਵਾਲਾ, ਇਹਦੀ ਪੁੱਠੀ ਮਸ਼ਹੂਰ ਹੈ, ਇਹਦੀ ਜੋੜ ਦਿੱਤਾ ਹੈ। ਕੋਈ ਅੰਬੇ ਨੂੰ ਜਿਹੜੇ ਜਿਹੜੇ ਪਿਆਰ ਕਰਦੇ ਤਾੜੀਆਂ ਮਾਰਦੇ ਹੋਏ ਜ਼ੋਰਦਾਰ। ਜਸਕਰਨ ਸਿੰਘ ਢਿੱਲੋਂ ਜੀਆਰਡੀ ਟਰਾਂਸਪੋਰਟ ਕੈਨੇਡਾ ਵਾਲਾ ਆ ਮੁੰਡੇ ਦੀ ਖੇਡ ਦੇ ਉੱਪਰੋਂ ਮਾਣ ਕਰਦਾ ਹੈ। ਵੱਡੀ ਟਰਾਂਸਪੋਰਟ ਹੈ ਕੈਨੇਡਾ ਦੇ ਵਿੱਚ। ਇਹ ਮੁੰਡਾ ਕਈ ਟੂਰਨਾਮੈਂਟਾਂ ਦਾ ਉੱਤਮ ਧਾਵੀ, ਬੈਸਟ ਰੇਡਰ ਬਣਿਆ, ਮੋਟਰਸਾਈਕਲਾਂ ਦਾ ਜੇਤੂ, ਸੋਨੇ ਦੀਆਂ ਮੁੰਦਰੀਆਂ ਦਾ ਜੇਤੂ। ਆਕਾਸ਼ ਕਹਿੰਦੇ ਨਿਊਜ਼ੀਲੈਂਡ ਦੇ ਹੈਮਿਲਟਨ
ਦੀ ਕਬੱਡੀ ਪੈ ਰਹੀ ਹੈ। ਮੇਰੀ ਬੇਨਤੀ ਅਗਲੇ ਮੈਚ ਦੀਆਂ ਟੀਮਾਂ ਜਿਹੜੀਆਂ ਕਰ ਤਿਆਰੀ ਗਰਾਊਂਡ ਦੇ ਲਾਗੇ ਆ ਜਾਣਾ। ਦੋਵਾਂ ਟੀਮਾਂ ਨੂੰ ਸਤਿਕਾਰ ਸਹਿਤ ਬੇਨਤੀ, ਆਓ ਮਿੱਤਰੋ ਜਲਦੀ ਦੇ ਨਾਲ। ਬਾਕੀ ਪੁਰੀਏ ਨੂੰ ਪਿੰਡ ਵਿੱਚ ਟਰੈਕਟਰ ਦਿੱਤਾ ਹੈ ਮੱਲੀ ਪੰਜਾਬ ਦੇ ਅੱਧਾ ਪਿੰਡ। ਆਓ ਸਾਹਮਣੇ 1000 ਦੀ ਕਹਿੰਦੇ ਦੂਜੀ ਰੇਡ ਪੈ ਰਹੀ ਹੈ। ਇਧਰ ਸ਼ਿੰਦਰ ਸ਼ਾਹ ਜੀ ਨੇ ਵੱਡੇ ਪਿਆਰ 1000 ਨਵੇਂ ਪਿੰਡੀਏ ਮੰਨੇ ਲਈ ਹੈ, 1000 ਆਹ ਬਾਈ ਦੀਆਂ ਰੇਡਾਂ ਦੇ ਹੈ। ਮੱਲੀ ਸਾਹਿਬ ਗਰਾਊਂਡ 'ਚ ਇਕੱਠ ਵਾਲਾ ਬਾਈ ਬਣ ਕੇ ਉਹਨਾਂ ਨੂੰ ਪਿੱਛੇ ਕਰੋ। ਮੇਰ ਪਲੇਅਰ ਹੈ, ਪਲੀਜ਼ ਲਾਈਨ ਤੋਂ ਬਾਹਰ ਹੋ ਜਾਣ। ਬੜੀ ਮਿਹਰਬਾਨੀ, ਆਪਾਂ ਮੁੰਡਿਆਂ ਨੂੰ ਖੇਡ ਲੈਣ ਦੀਏ ਤੇ ਦੇਖਣ ਵਾਲਿਆਂ ਨੂੰ ਦੇਖ ਲੈਣ ਦੀਏ। ਬਹੁਤ ਧੰਨਵਾਦ ਆ ਤੁਹਾਡਾ।
ਸ਼ੇਰ ਬੁੱਕਦਾ ਹੈ, ਇਹ ਘੱਟ ਹੀ ਰੁਕਦਾ ਹੈ, ਇਹਦੀ ਛਾਤੀ ਉੱਤੇ ਸ਼ੇਰ ਬੁੱਕਦਾ ਹੈ। ਪਰ ਇਹ
ਕਰਕੇ ਮੁੰਡਾ ਗਿਆ ਮੇਰੇ ਵੀਰੋ। ਆਓ ਅੱਜ ਆਇਆ ਇਧਰ ਨਿੱਕਾ ਨੰਦੋਰ, ਲੱਗੂ ਜ਼ੋਰ ਨਿੱਕਾ ਨੂੰ ਦੂਰ। ਵਾਹ ਓਏ ਨੌਜਵਾਨ, ਖੇਡ ਕਬੱਡੀ ਵੱਡੀ ਆ, ਚਰਚਾ ਵੱਡਾ, ਪਿਆਰ ਹੈ, ਸਤਿਕਾਰ ਹੈ, ਮਾਣ ਹੈ ਮਾਂ ਖੇਡ ਕਬੱਡੀ ਦਾ। ਮੈਂ ਤੇ ਕਹਿੰਦੇ ਸੁਖਮਨ ਨੇ ਬੈਸਟ ਹੋਣ ਦੀਆਂ ਕਹਿੰਦੇ 13 ਕਬੱਡੀਆਂ ਪਾ ਕੇ ਉਸੇ ਮੇਲੇ ਦਾ ਕਹਿੰਦੇ ਸੁਖਮਨ ਬੈਸਟ ਰਿਹਾ ਮੇਰੇ ਮਿੱਤਰੋ। ਫੱਤਰ ਝੰਡੇ ਦਾ। ਆਓ ਕਾਸ਼ ਦੀ ਪਾਈ ਹੋਈ ਰੇਡ, ਚਾਰ ਨੇ, ਚੌਹਾਂ ਦੇ ਵਿੱਚੋਂ ਕੌਣ ਮੱਲ? ਬਲੇਰਾ ਵਾਲੇ ਸੀਨੇ ਦੇ ਚਰਚੇ ਹੈ, ਲਾਰੀ ਮੱਲ ਦਾ ਰਾਣਾ ਤਿਆਰ ਹੈ। ਆਓ ਸਾਹਮਣੇ ਹਲਦਰ, ਸਾਹਮਣੇ ਨੌਜਵਾਨ ਅੰਬਾ ਆ ਗਿਆ।
ਸਰਦਾਰ ਰਵੀ ਸ਼ੇਰ ਸਿੰਘ ਦਾ ਪੁੱਤਰ ਇਸ ਵੇਲੇ ਵੱਧ ਚੁੱਕਿਆ ਹੈ, ਜਸ਼ਨ ਦਾ ਵੀਰ ਹੈ। ਆ ਭਾਈ ਰੇਡ ਅੰਬੇ ਦੇ, ਕੀ ਬਾਤ ਹੈ ਵੀ ਹੈਪੀ ਆ ਮੁੰਡੇ ਨੂੰ ਵੀ 9 ਤਰੀਕ ਦੇ ਪਿੰਡ ਦੇ ਵਿੱਚ।
ਮੈਂ ਟਾਈਮ ਦਾ ਬਹੁਤ ਵੱਡਾ ਜਾਫੀ ਬਣਨਾ ਮੇਰੇ ਮਿੱਤਰੋ, ਆਉਣ ਵਾਲੇ ਟਾਈਮ ਦਾ ਬਹੁਤ ਵੱਡਾ ਜਾਫੀ ਬਣਨਾ। ਆ ਤੀਜੀ ਰੇਡ 1000 ਦੀ ਪੈ ਰਹੀ ਹੈ। ਉਹ ਜੱਫੇ ਲੱਗਦੇ ਆਏ ਆ, ਰੇਡਾਂ ਪੈਂਦੀਆਂ ਆਈਆਂ, ਪਰ ਸਾਰੇ ਮੱਲ ਉਹ ਚੋਟੀ ਦੇ ਅੱਜ ਦੇ ਮੇਲੇ ਤੇ ਆ। ਆ ਤੀਜੀ ਕਹਿੰਦੇ 1000 ਵਾਲੀ ਹੈ, ਨਵੇਂ ਪਿੰਡੀਆ ਲੱਗੂਗਾ। ਲੈ ਵੀ ਵਰਿੰਦਰ ਗੁਰਦਾਸ ਆ ਗਿਆ।
ਲਓ ਬਾਕੀਪੁਰੀਆ ਵੱਧ ਚੁੱਕਿਆ। ਮੈਂ ਬੇਨਤੀ ਕਰਾਂਗਾ ਕੁਲਵੀਰ ਸਿੰਘ ਜੀ, ਇੱਧਰ ਸ਼ੰਦਰ ਸ਼ਾਹ ਜੀਆਂ ਦੇ ਨਾਲ ਸੰਪਰਕ ਕਰਿਓ, 1000 ਇੱਧਰ ਪ੍ਰਾਪਤ ਕਰਿਓ ਸਾਡੇ ਵੱਡੇ ਵੀਰ ਮਨਜੀਤ ਸਿੰਘ ਦਾ। ਮੇਰੇ ਵੀਰੋ, ਮਹਾਪੁਰਸ਼ ਸੰਤ ਬਾਬਾ ਨਿੱਕੇ ਘੁੰਮਣਾ ਵਾਲੇ ਮਹਾਪੁਰਸ਼ ਬਾਬਾ ਹਜ਼ਾਰਾ ਸਿੰਘ ਜੀਆਂ ਦਾ ਬਹੁਤ ਵੱਡਾ ਖੇਡ ਮੇਲਾ ਕਰਵਾਇਆ ਜਾਂਦਾ ਹੈ ਔਰ ਉਸੇ ਇਲਾਕੇ ਦੇ ਵਿੱਚੋਂ ਆਇਆ ਹੈ। ਲਓ ਸਾਹਮਣੇ ਦੇਖਾਂਗੇ ਸੁੱਖੇ ਦੀ ਰੇਡ, ਇਹ ਫੇਰ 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 ਇਹ ਸੋਨੀ ਤੇ ਸੁੱਖਾ, ਸੋਨੀ ਤੇ ਸੁੱਖਾ, ਟੱਕਰ ਸ਼ੇਰਾਂ ਦੀ, ਨਵੇਂ ਪਿੰਡ ਦੀ ਧਰਤੀ, ਮੇਲਾ ਚੋਟੀ ਦਾ।
ਏ ਨਜ਼ਾਰੇ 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 ਨਜ਼ਾਰੇ, ਹੁੱਲੇ ਹੁਲਾਰੇ। ਪਹਿਲੀ ਵਾਰ ਪੁੱਜਿਆ ਅੰਬੇ ਦੇ ਪਿਆਰ ਕਰਕੇ ਸਾਡਾ ਵੀਰ ਆ। ਕਹਿੰਦੇ ਤੀਜੀ ਰੇਡ 1000 ਦੀ ਪੈ ਗਈ ਮੇਰੇ ਮਿੱਤਰੋ, ਸਿੰਦਰ ਸ਼ਾਹ ਜੀ ਨੇ ਦੇਣੇ ਆ। ਆ ਮੰਨੇ ਲਈ 1000, ਪ੍ਰੀਤ ਭਾਈ ਲੱਧੂ ਵਾਲਾ ਤੇ ਮੰਨਾ ਨਵੀਂ ਪਿੰਡੀਆਂ ਤਾਰੀ।
ਮੈਂ ਬੇਨਤੀ ਕਰਾਂਗਾ ਦੂਸਰੇ ਸੈਮੀ ਦੀਆਂ ਟੀਮਾਂ Majha sports club Ghariala versus Tota Singh Wala, ਇਹ ਟੀਮਾਂ ਜਲਦ ਗਰਾਊਂਡ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨਗੀਆਂ। ਇਧਰਲੀ ਸਾਈਡ ਦੇਖਾਂਗੇ, ਇਹ ਮਸਤਗੜੀ ਇਸ ਵੇਲੇ ਆਕਾਸ਼ ਵੱਧ ਚੁੱਕਿਆ ਹੈ। ਜੱਗਾ ਪਿੰਡ ਦੇ ਖਿਡਾਰੀਆਂ ਦਾ ਵੱਡਾ ਮਾਨ ਸਨਮਾਨ ਕੀਤਾ ਹੈ। 10 ਵਰਿੰਦਰ ਖੇਮਕਰਨ ਦੇ ਮਸਤਗੜ੍ਹ ਦੇ ਵੱਡੇ ਮੇਲੇ ਤੇ ਵੱਡੇ ਸਨਮਾਨ ਹੋਏ ਹੈ, ਚੇਚੇ ਤੌਰ ਤੇ ਧੰਨਵਾਦ ਹੈ। ਨਿੱਕੇ ਦੀ ਰੇਡ ਫੇਰ ਟਾਪ ਲਵਾਉਣ ਵਾਲਾ, ਸਿਰਾ ਕਰਾਉਣ ਵਾਲਾ, ਆਉਣ ਵਾਲੇ ਟੂਰਨਾਮੈਂਟਾਂ ਦੇ ਵਿੱਚ ਇਹ ਜੱਟ ਖੁੱਤੀ ਪਾਉਣ ਵਾਲਾ।
ਆਓ ਮੈਂ ਪਹਿਲਾਂ ਕਿਹਾ ਵੀ ਹੈਪੀ ਸਭਰਾਵਾਂ ਵਾਲਾ ਕਹਿੰਦਾ ਰਵੀ ਸਾਡਾ ਭਰਾ ਮਾਝੇ ਦੇ 4x4 promoter ਬਿੱਲੇ ਗਿੱਲ ਦੀਨੇ ਵਾਲੀ ਨਾਲ ਰਲ ਕੇ 28 ਤਰੀਕ ਨੂੰ ਹਰਦਿਆਲ ਸੁੱਗਾ, ਰਣਜੀਤ ਸੁੱਗਾ, ਸੁੱਗਾ ਭਰਾਵਾਂ ਦਾ ਕਹਿੰਦੇ ਹਾਲੈਂਡ ਟਰੈਕਟਰ ਦਾ ਸਨਮਾਨ ਕਰਨਾ। ਵੱਡਾ ਮੇਲਾ ਹੋਵੇਗਾ ਪੋਵਣ ਦੇ ਵਿੱਚ ਮੇਰੇ ਮਿੱਤਰੋ। ਸ਼ਹੀਦ ਬਾਬਾ ਦੀਪ ਸਿੰਘ ਜੀ ਮਾਨ ਸਾਡੇ ਭਰਾਵਾਂ ਦਾ ਕਹਿੰਦੇ ਹਾਲੈਂਡ ਟਰੈਕਟਰ ਨਾਲ ਕੀਤਾ ਜਾਵੇਗਾ। ਅੰਬੇ ਨੇ ਕਹਿੰਦੇ ਪੱਬਾਂ ਦੀ ਰਫ਼ਤਾਰ ਨੂੰ ਤੇਜ਼ ਕਰਤਾ, ਸੋਚਿਆ ਵੀ ਮੱਲ, ਓਏ ਮੱਲ ਕਮਾਲਾਂ ਕਰਦੇ ਆ ਮੱਲ।
ਚ ਧੰਮਾ ਪਾਉਣ ਵਾਲਾ ਔਰ ਚਾਰ ਜੱਫੀ ਅੱਗੇ ਲਾਈ ਫਿਰਦਾ ਹੈ। ਰਾਣਿਆਂ ਲੱਗ ਵੀ ਟੁੱਟ ਕੇ ਜਾਂ ਕਹਿ ਸਾਬੇ ਨੂੰ। ਬਾਕੀਪੁਰੀਆ ਵਧਿਆ ਹੋਇਆ ਹੈ। ਇਹ ਵੀ ਕੈਨੇਡਾ ਖੇਡ ਆਇਆ ਹੈ, ਇਹ ਵੀ ਕਹਿੰਦੇ ਯੂਰਪ ਖੇਡ ਆਇਆ ਹੈ। ਆਹ ਗੋਪੀ ਦਰਸ਼ਕ ਚਾਹੁੰਦੇ ਆ, ਓਏ ਕਿਹੜਾ ਕਿਹੜਾ ਚਾਹੁੰਦਾ ਗੋਪੀ ਲੱਗੇ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਗੋਪੀ ਇਹ ਠੰਡ ਦੂਰ ਕਰਨਾ ਚਾਹੁੰਦੇ ਆ, ਇਹਨਾਂ ਦੀ ਠੰਡ ਉਦੋਂ ਦੂਰ ਹੋਣੀ ਹੈ ਜਦੋਂ ਗੋਪੀ ਨੇ ਜੱਫਾ ਲਾਇਆ।
17.5 ਤੇ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਕਬੱਡੀ ਕਲੱਬ ਫਰੰਦੀਪੁਰ ਦੀ ਟੀਮ ਦੇ ਨੰਬਰ 20 ਨੇ।
17.5। 20 ਤੇ 17.5 ਦਾ ਮੁਕਾਬਲਾ ਜਾਰੀ ਹੈ ਜੀ, ਹਾਫ ਟਾਈਮ ਹੋਇਆ।
ਸੰਤ ਬਾਬਾ ਦਇਆ ਸਿੰਘ ਜੀ ਕਬੱਡੀ ਕਲੱਬ ਸੁਰ ਸਿੰਘ ਜਾਨ। ਮੇਰੀ ਬੇਨਤੀ, ਅਗਲੇ ਮੈਚ ਦੀਆਂ ਟੀਮਾਂ ਵੀ ਜਲਦੀ ਆਓ ਭਰਾ ਬਣ ਕੇ। ਆਹ ਵੇਖ ਲਓ, ਨਾ ਤਾਂ ਕਿਸੇ ਪੋਲ ਤੇ ਕੋਈ ਲਾਈਟ ਲੱਗੀ ਹੈ ਤੇ ਨਾ ਹੀ ਆਪਾਂ ਲਾਉਣੀਆਂ ਲਾਈਟਾਂ।
ਲਓ ਸੁੱਖਾ ਇਧਰਲੀ ਸਾਈਡ ਦੇਖਾਂਗੇ, ਜੋੜੇ ਸੰਘੇ ਵਾਲਾ ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵਧਿਆ ਹੋਇਆ ਹੈ। ਤੁਹਾਡੀ ਰੋਜੀ ਰੋਟੀ ਹੈ, ਅਸੀਂ ਤੁਹਾਨੂੰ ਕਹਿੰਦੇ ਨਹੀਂ, ਪਰ ਟਾਈਮਿੰਗ ਦਾ ਹਿਸਾਬ ਜ਼ਰੂਰ ਲਾਇਆ ਕਰੋ। ਆਓ ਦੇਖਾਂਗੇ ਇਸ ਵੇਲੇ, ਆਓ ਇਸ ਵੇਲੇ ਸੋਨੀ ਸੋਨੀ ਕਦੇ ਦੋਦੜੇ ਭਾਦੜੇ ਵਾਲੇ ਦੇ ਚਰਚੇ ਹੈ, ਇਹ ਕਹਿੰਦੇ ਫੱਕਰ ਝੰਡੇ ਵਾਲਾ ਹੈ ਇਹ, ਪਰ ਇਹ ਕਿਹੜਾ ਸੁੱਖੇ ਨੇ ਜੋੜ ਦਿੱਤਾ ਹੈ।
ਆਓ ਸੁਖਿਆ ਸੁਖਿਆ ਸੁਖਿਆ, ਲਾਡੀਆਂ ਪਾਡੀਆਂ ਦਾ ਨਾ ਕਰਿਆ ਕਰ, ਮਹਿੰਗੀਆਂ ਪੈਣਗੀਆਂ। ਇਹ ਚੰਦਰਾ ਤਿੱਖੇ ਦਾ ਤਰ ਗਿਆ, ਜਦੋਂ ਦਾ ਦਾ ਲੱਗਿਆ ਇਹਨੇ ਫੜ ਕੇ ਬੰਦੇ ਮੂੰਹ ਮਾਰ ਦੇਣੇ ਆ। ਬੱਚੇ ਥੋੜੀ ਸ਼ੇਰੇ ਵਰਗੇ ਭਰਾਵਾਂ ਨੇ ਸੱਦ ਲਿਆ। ਇਹ ਗੁਣਕਾਰੀ ਜਾਫੀ ਹੈ, ਇਹ ਪਿਉਂਤੀ ਹੈ, ਇਹ ਬੜਾ ਸਕੀਮੀ ਹੈ, ਇਹ ਬੜਾ ਦਾਈ ਜਾਫੀ ਹੈ, ਤਾਂ ਸੱਦਿਆ ਨਵੇਂ ਪਿੰਡ ਦੇ ਵਿੱਚ। ਆਓ ਚਾਰ ਨੇ, ਚਾਰੇ ਦੇ ਚਾਰੇ ਤਿਆਰ, ਚੌਹਾਂ ਦੇ ਵਿੱਚੋਂ ਕੌਣ ਆ? ਮੁੰਡਾ ਸੁਰ ਸਿੰਘ ਦੀ ਧਰਤੀ ਦਾ ਚੜ੍ਹਦੀ ਬਗਲ, ਪਰ ਕਹਿੰਦੇ ਮਸਤ ਗੜੀ ਤੇ ਕਰਦੇ ਗੱਲ।
ਲਾ ਬਾਕੀਪੁਰੀਏ ਨੇ ਇਸ ਵੇਲੇ ਧਾਵਾ ਬੋਲ ਦਿੱਤਾ ਹੈ। ਗੋਪੀ ਆਹ ਦਰਸ਼ਕ ਚਾਹੁੰਦੇ ਐ ਜਾਂ ਆਖ ਚੇਲੇ ਭਾਈ ਲੱਧੂ ਵਾਲੇ ਪ੍ਰੀਤ ਨੂੰ ਜਾਂ ਕਹਿ ਵੀਰੇ ਨੂੰ, ਤੇ ਇੱਕ ਮੁੰਡਾ ਕਹਿੰਦੇ ਫਤਿਹਗੜ੍ਹ ਸਭਰਾਵਾਂ ਵਾਲਾ ਟਾਪ ਲਵਾਉਂਦਾ ਹੈ, ਵੀਰਾ ਵੀ ਘੱਟ ਨਹੀਂ ਕੱਢੀ ਆਉਂਦਾ। ਸਰਦਾਰ ਕੁਲਵੰਤ ਸਿੰਘ ਦੇ ਪੁੱਤਰ ਦੀ ਕਬੱਡੀ ਅੱਜ ਕਹਿੰਦੇ ਸਰਦਾਰ ਹਰਜਿੰਦਰ ਸਿੰਘ ਜੀ ਦੋਧੀ ਉਹਨਾਂ ਦੇ ਪਰਿਵਾਰ ਵੱਲੋਂ ਬਲਜੀਤ ਹੋਣੀ ਕਹਿੰਦੇ ਆ, ਆਹ ਮੁੰਡੇ ਨੂੰ 43 ਇੰਚ ਦੀ LED ਦੇ ਕੇ ਵੱਡਾ ਮਾਨ ਸਨਮਾਨ ਕਰਨਾ ਹੈ। ਲਓ ਸਾਹਮਣੇ ਫਤਿਹਪੁਰੀਏ ਨਵੇਂ ਪਿੰਡੀਏ ਦੀ ਕਬੱਡੀ ਤੇ ਟੱਕਰ, ਏ ਸੋਨੀ ਫੇਰ ਫੇਰ ਦੇਖੋ ਬਈ ਸਟੈਮਿਨਾ ਦੇਖੋ, ਜਿੰਨੀਆਂ ਵੀ ਰੇਡਾਂ ਪਈਆਂ ਤੇ ਸਭ ਤੋਂ ਵੱਧ ਟੱਚ ਇਹ ਮੁੰਡੇ ਦੇ, ਤੇ ਜੱਫੇ ਵੀ ਸੋਹਣੇ ਐ। ਜਿਨ੍ਹਾਂ ਜਿਨ੍ਹਾਂ ਨੂੰ ਸੋਨੀ ਦੀ ਖੇਡ ਵਧੀਆ ਲੱਗੀ ਐ, ਫਿਰ ਵੀ ਤਾੜੀਆਂ ਮਾਰ ਦਿਓ ਮੁੰਡੇ ਦੇ ਲਈ। ਗੱਲ ਸਟੈਮਿਨੇ ਦੀ ਹੁੰਦੀ ਹੈ ਮੇਰੇ ਵੀਰੋ, ਸਟੈਮਿਨਾ ਮਜ਼ਬੂਤ ਕਰਨਾ ਪੈਂਦਾ ਹੈ, ਵਧਾਉਣਾ ਪੈਂਦਾ ਹੈ, ਇਹ ਮਿਹਨਤ ਕਰਨੀ ਪੈਂਦੀ ਹੈ। ਲਓ ਸਾਹਮਣੇ ਇਸ ਵੇਲੇ ਬੱਲੂ
ਵਾਧਾ ਹੋਇਆ, ਬੜੀਆਂ ਸੋਹਣੀਆਂ ਰੇਡਾਂ ਪਾਈਆਂ ਯੂਰਪ ਦੇ ਵਿੱਚ ਇਹ ਨੌਜਵਾਨ ਨੇ ਬਾਜ ਸੰਧੂ ਹੋਰਾਂ ਦੀ ਟੀਮ ਦੇ ਲਈ। ਉਧਰ ਕੌਣ? ਰਾਣਾ ਕੁਸ਼ੀ ਸਮਝਾ ਲਾ, ਸਮਾਂ ਹੱਥਾਂ ਚੋਂ ਨਿਕਲਦਾ ਜਾਂਦਾ ਹੈ। Chohla Sahib ਦਾ ਹੈਪੀ ਪੁੱਜਿਆ, ਉਹ ਜੀਵਨ ਆਇਆ, ਨਾਲ ਜੱਜ ਆਇਆ ਤੇ ਨਾਲ ਕਹਿੰਦੇ ਆਕਾਸ਼ ਆਇਆ ਮੁੰਡਾ ਕਹਿੰਦੇ ਸੁਰ ਸਿੰਘ ਵਾਲਾ। ਉਧਰ ਭੇੜ ਮੱਲਾਂ ਦੇ ਆ, ਉਧਰ ਇਧਰ ਸੁੱਖਾ ਮੱਗਾ ਫੇਰ ਵਾਧਾ ਹੋਇਆ। ਲਾਡੀ ਸ਼ਹੀਦਾਂ ਵਾਲਾ ਨਾਲ ਬਲੇਰਾ ਵਾਲਾ ਸੀਤਾ, ਬਾਜੂ ਪਹਿਲਵਾਨ ਦੇ ਝੰਡੇ ਮਾਰ ਕੇ ਚੇਲੇ। ਉਹ ਟੱਕਰ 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 ਟੱਕਰ, ਕਬੱਡੀ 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 ਕਬੱਡੀ, ਮੇਰਾ ਰੱਬਾ ਲੱਗ ਗਿਆ ਜ਼ੋਰ ਤੇ ਜ਼ੋਰ ਲੱਗਦਾ ਜਿਵੇਂ ਵੇਰ ਵੇਰ ਕੇ ਪਾਉਣਾ, ਇਹ ਟਾਵੇ ਟਾਵੇ ਪਾਉਂਦੇ ਆ। ਵਰਿੰਦਰ ਨਿੱਕੇ ਦੀਆਂ ਸਿਫਤਾਂ ਕਰਦੇ ਸੋਹਣੇ।
ਲਓ ਨਮੋਹਰ ਵਾਲਾ, ਇਹ ਕਹਿੰਦੇ ਛੋਟੀ ਉਮਰ ਦਾ ਨਾਮ ਨਿੱਕਾ ਹੈ, ਪਰ ਆਉਣ ਵਾਲੇ ਸਮੇਂ ਦਾ ਵੱਡਾ ਮੱਲ ਹੈ। ਇਹ ਤੋਂ ਆਸਾਂ ਵੱਡੀਆਂ ਨੇ, ਇਹ ਤੋਂ ਆਸਾਂ ਵੱਡੀਆਂ ਨੇ। ਆਹ ਸਾਹਮਣੇ ਦੇਖਾਂਗੇ, ਪਰ ਭੀਰੇ ਦੇ ਜੱਫੇ ਤੇ ਦਰਸ਼ਕਾਂ ਨੇ ਨਿਗਾਹਾਂ ਗੱਡੀਆਂ ਨੇ, ਪਰ ਨਿੱਕੇ ਤੋਂ ਵੀ ਆਸਾਂ ਵੱਡੀਆਂ ਨੇ। ਅਪੀਲਾਂ, ਦਲੀਲਾਂ, ਅਪੀਲਾਂ ਕੀਤੀਆਂ ਜਾ ਰਹੀਆਂ, ਪਰ ਟਿੱਬਾ ਸਭ ਨਹੀਂ ਮੰਨਦੇ। ਪੁਆਇੰਟ ਜਿਹੜਾ ਵੇਖਾਂਗੇ ਇਧਰਲੀ ਸਾਈਡ ਭੀਰੇ ਨੇ ਜੋੜ ਦਿੱਤਾ ਹੈ। 2 3।
ਆਹ ਬੱਲੇ ਬੱਲੇ ਹੁੰਦੀ ਹੋਈ ਇਧਰ ਆਕਾਸ਼ ਮਸਤਗੜੀਆ ਨਿਊਜ਼ੀਲੈਂਡ ਵਿੱਚ ਇੰਡੀਆ ਦੀ ਟੀਮ ਵੱਲੋਂ ਬੜੇ ਤਗੜੇ ਧਾਵੇ ਬੋਲੇ ਆ। ਆਹ ਲਾਡੀ ਹੈ ਸ਼ਹੀਦਾਂ ਵਾਲਾ, ਇਹ ਜੋਬਨ ਦੇ ਪਿੰਡਾਂ ਦਾ 28 ਤਰੀਕ ਨੂੰ ਵੱਡਾ ਮੇਲਾ ਉਹ ਸ਼ਹੀਦ ਪਿੰਡ ਦੇ ਵਿੱਚ ਵੀ ਹੋਵੇਗਾ। ਨੰਬਰ ਉਹ ਸਾਰੇ ਮੱਲਾਂ ਦਾ ਸਤਿਕਾਰ ਕਰਦੇ ਆ। ਬਾਬਾ ਨਾਨਕ ਮਿਹਰ ਕਰੇ, ਚੜ੍ਹਦੀ ਕਲਾ ਵਿੱਚ ਰਹਿਣ ਮੱਲ, ਇਸੇ ਤਰ੍ਹਾਂ ਮਾਣ ਬਣਿਆ ਰਵੇ ਸਾਡੀ ਖੇਡ ਕਬੱਡੀ ਦਾ। ਆਓ ਚੋਟੀ ਦਾ ਮੈਚ, ਵਰਿੰਦਰ ਕਰੀ ਮੁੰਡਿਆਂ ਦੀ ਗੱਲ।
ਲਓ ਇਧਰਲੀ ਸਾਈਡ, ਬੱਲੇ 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 ਬੱਲੇ, ਵਾਹ ਵੀ ਨੌਜਵਾਨਾਂ, ਮਾਨ ਨਰਿੰਦੀ ਤੇ ਪਿਓ ਤੋਂ ਵੱਡਾ ਜਿਗਰੀ ਯਾਰ ਕੋਈ ਨਹੀਂ, ਇਹ ਗੱਲਾਂ ਸੱਚੀਆਂ ਨੇ। ਇਧਰਲੀ ਸਾਈਡ ਬਾਕੀਪੁਰੀ ਨੇ ਅੰਕ ਜੋੜਿਆ, ਬਾਪੂ ਕੁਲਵੰਤ ਸਿੰਘ ਦਾ ਪੁੱਤਰ ਬਣ ਚੁੱਕਿਆ। ਲਓ ਸਾਬਿਆ ਹੋ ਜਾ ਮੂਹਰੇ, ਆਓ ਰਾਣਾ ਰਾਣਾ ਰਾਣਾ, ਇਹ ਬੱਲੇ ਬੱਲੇ, ਕਬੱਡੀ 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 ਕਬੱਡੀ, ਖਡੂਰ ਸਾਹਿਬ ਦੇ ਸੱਤੂ ਵਾਂਗਰਾ। ਅਗਲੇ ਮੁਕਾਬਲੇ ਦੀਆਂ ਟੀਮਾਂ ਨੂੰ ਮੈਂ ਕਲਸੀ ਸਾਹਿਬ ਨੂੰ ਬੇਨਤੀ ਕਰਦਾ, ਡੀਪੀ ਸਾਹਿਬ ਨੇ ਟੀਮਾਂ ਨੂੰ ਲੈ ਕੇ ਗਰਾਊਂਡ ਵਿੱਚ ਆਉਣਗੇ। ਆਹ ਮੁੰਡਾ ਕੈਨੇਡਾ ਦੇ ਵਿੱਚ ਸੀਜ਼ਨ ਦਾ ਬੈਸਟ ਬਣਿਆ।
ਨੀਟੂ ਕੰਗ ਦਾ, ਰਾਜਪੁਰੇਵਾਲ ਦਾ, ਜੋਨੇ ਬਲੀਦੇ ਹੋਰਾਂ ਦਾ, ਬੂਟੇ ਖੱਖ ਹੋਰਾਂ ਦਾ, ਕੁਲਵੰਤ ਲੱਛਰ ਹੋਰਾਂ ਦਾ ਵੱਡਾ ਨਾਮ ਹੈ ਮੇਰੇ ਮਿੱਤਰੋ। ਲੱਛਰ ਬ੍ਰਦਰ ਮਾਣ ਕਰਦੇ ਆ। ਇਧਰ ਕੌਣ? ਸਾਹਿਬ ਤੇ ਬਿੱਲਾ, ਬਿੱਲਾ ਤੇ ਸਾਹਿਬ। ਉਹ ਬੜਾ ਸਿਆਣਾ ਰੇਡਰ, ਉਹ ਬੜਾ ਬਿਉਂਤੀ ਜਾਫੀ ਮੱਲਾ। ਆਓ ਜੀਵਨ, ਓ ਜੀਵਨਾ, ਓਏ ਜੀਵਨਾ, ਉਹ ਪਾਈ ਵੀ ਪਹਿਲੀ ਤੇ ਛੇੜਿਆ ਵੀ ਗੋਪੀ ਨੂੰ, ਪਾਈ ਵੀ ਪਹਿਲੀ।
ਗੱਲ ਚੱਲਦੀ ਹੈ ਸ਼੍ਰੀਮਾਨ ਸੰਤ ਮਹਾਂਪੁਰਸ਼ ਬਾਬਾ ਹਜ਼ਾਰਾ ਸਿੰਘ ਸਾਹਿਬ ਜੀ, ਨਿੱਕੇ ਘੁੰਮਣਾ ਵਾਲੇ ਮਹਾਂਪੁਰਸ਼, ਬੰਦਗੀ ਵਾਲੀ ਰੂਹ, ਉਹਨਾਂ ਦਾ ਨਾਮ ਲੈ ਕੇ ਮੇਰੇ ਵੀਰੋ ਸੰਗਤਾਂ ਤਰ ਜਾਂਦੀਆਂ। ਉਹਨਾਂ ਦੇ ਇਲਾਕੇ ਦੇ ਵਿੱਚੋਂ ਆਏ ਜਿਹੜੇ ਗੁਰਦਾਸਪੁਰ ਵਾਲਾ ਝੋਟੇ ਜਿੰਨੀ ਜਾਨ ਦਾ ਮਾਲਕ, ਬੱਲੇ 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 ਬੱਲੇ, ਗੁਰਵਿੰਦਰ ਮਨੀਲੇ ਦਾ ਵੀਰ ਵੀ ਪਹਾੜ ਬਣ ਗਿਆ। ਇੱਥੇ ਰੱਖ ਵੀ ਸਾਭਿਆ, ਓਏ ਮਾਤਨ ਕਰਵਾ ਦਿੱਤੀ ਹੈ। ਇਹ ਸਭ ਹੈ ਮਨੀਲਾ ਵਾਲਾ। ਹੁਣ ਦੇਖਾਂਗੇ ਬਾਕੀਪੁਰੀ ਗੁਰਦਾਸ ਦੀ ਕਬੱਡੀ ਹੈ। ਲੱਧੂ ਵਾਲੇ ਹੈ ਰੇਤਾ ਬਾਲ ਹਿੱਕ ਤੇ ਦੀਵਾ, ਜਾਂ ਕਿ ਗੋਪੀ ਨੂੰ ਜਾਂ ਕਿ ਭਗਾਲੇ ਵਾਲੇ ਸੁੱਖ ਨੂੰ।
ਏ
ਇੱਥੇ
ਆ ਵੇਖੋ, ਆ ਵੇਖੋ, ਆ ਵੇਖੋ, ਆ ਵੇਖੋ, ਆ ਵੇਖੋ। ਓਏ ਨਵੇਂ ਪਿੰਡ ਵਾਲਿਓ, ਲੈਂਦੀ ਚਿੱਤ ਖੁਸ਼ ਕਰਦਾ। ਓਏ ਆ ਦੁਨੀਆ ਦੇ ਚਿੱਤ ਖੁਸ਼ ਕਰਦਾ। ਉਹ ਦੀਪ ਦਬੁਰਜੀ ਵਾਲਾ ਆ ਗਿਆ, ਪਿੱਛੇ ਪਿੱਛੇ ਅਲਗੋਂ ਕੋਠੀ ਵਾਲਾ ਜੱਗਾ ਆ ਗਿਆ। ਅੱਜ ਨਜ਼ਾਰਾ ਆ ਜਾਊਗਾ ਟਿੱਬੇ ਵਾਲਿਆ, ਅੱਜ ਨਜ਼ਾਰਾ ਆ ਜਾਊਗਾ ਫੱਕਰ ਝੰਡੇ ਵਾਲਾ। ਓਏ ਮਾਨਸੇ ਦੇ ਵਿੱਚ ਮੇਰੇ ਮਿੱਤਰੋ ਗੱਲਾਂ ਵੱਡੀਆਂ, ਓਏ ਮੂਸੇ ਵਾਲੇ ਦੇ ਚਰਚੇ ਹੁੰਦੇ ਆ। ਵੱਡਾ ਮੁਕਾਬਲਾ ਹੈ। ਆਈ ਵੀ ਸਿਖਾ ਗਿਆ, ਤੀਜਾ ਬਣ ਗਿਆ ਟਿੱਬਿਆਂ ਦਾ ਵਾਸੀ। ਵੈਰੀਆਂ ਨੇ ਤਿੰਨੇ ਮਾਰਤੇ, ਜਾਫੀ ਥਾਪੀ ਤੇ ਸਿਰੇ ਦਾ ਸਿਆਸੀ। ਵੈਰੀਆਂ ਨੇ ਤਿੰਨੇ ਮਾਰਤੇ, ਜਾਫੀ ਥਾਪੀ ਤੇ ਸਿਰੇ ਦਾ, ਜਾਫੀ ਥਾਪੀ ਤੇ ਸਿਰੇ ਦਾ ਸਿਆਸੀ। ਵੈਰੀਆਂ ਨੇ ਤਿੰਨੇ ਮਾਰਤੇ। ਆਹ ਚੋਟੀ ਦਾ ਮੈਚ ਚੱਲਦਾ ਮੇਰੇ ਮਿੱਤਰੋ, ਘਾਟਾਂ ਰਹਿਣਗੀਆਂ ਗਲੈਡੀਏਟਰ ਦੀਆਂ, ਉਹ ਘਾਟ ਨਹੀਂ।
ਫੜ ਲੋ ਸਾਲਿਓ ਕਿਸੇ ਨੂੰ।
ਖੈਨਾ ਆ ਤੂੰ ਕੰਡਿਆਂ ਦੀ ਵਾੜ ਨਾ ਖੈਨਾ। ਤਗੜਾ ਮੈਚ ਅੱਜ ਦੇ ਦਿਨ ਦਾ। ਕਲਸੀ ਆ ਗਿਆ ਭਰਾ ਸਾਡਾ। ਓਏ ਮੈਚ ਤਗੜਾ ਮੇਰੇ ਮਿੱਤਰੋ, ਸਿਰੇ ਦੀ ਖੇਡ ਕਬੱਡੀ ਆ। ਓਏ ਉੱਧਰ ਵੇਖੋ ਬਣਦਾ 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 ਕੀ ਹੈ। ਮੈਨੂੰ ਲੱਗਦਾ ਮੈਂ ਥੋੜਾ ਥੋੜਾ ਜਿਹੜੇ ਵੀਰ ਆਏ ਆ, ਅਗਲੇ ਮੈਚ ਦੀਆਂ ਟੀਮਾਂ ਭਰਾ ਪੁੱਜੇ ਆ। ਥੋੜਾ ਥੋੜਾ ਵੀਰੋ ਗਰਾਊਂਡ ਕਲੀਅਰ ਕਰੀਏ ਆਪਾਂ। ਚੱਲਦੇ ਮੈਚ ਜਿਹੜੀ ਸਥਿਤੀ ਆ, ਇਹ ਥੋੜੀ ਡਾਵਾਂ ਡੋਲ ਜੀ ਹੋਈ ਪਈ ਆ ਮੱਲੀ ਸਾਹਿਬ। ਕਿਤੇ ਉੱਧਰ ਨੰਬਰ ਵੱਧ ਜਾਂਦਾ, ਕਿਤੇ ਇੱਧਰ ਨੰਬਰ ਵੱਧ ਜਾਂਦਾ। ਉਧਰ ਕਾਜ ਦੀ ਪਾਈ ਰੇਡ ਦੇ ਉੱਪਰ। ਓਏ ਮੈਚ ਮੋੜ ਲਿਆ ਸੁਰ ਸਿੰਘ ਵਾਲਿਆਂ ਨੇ, ਓਏ ਮੈਚ ਮੋੜ ਲਿਆ ਸੁਰ ਸਿੰਘ ਵਾਲਿਆਂ ਨੇ। ਓਏ ਬੱਲੇ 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 ਬੱਲੇ, ਓ ਤਾੜੀਆਂ ਤਾੜੀਆਂ ਤਾੜੀਆਂ।
ਕਿੰਨਾ ਜੜਤਾ ਗੁਰਵਿੰਦਰ ਮਨੀਲਾ ਵਾਲੇ ਦੇ ਵੀਰ ਕਹਿੰਦੇ ਸਾਹਮਣੇ ਨੇ ਅੱਜ ਨਵੇਂ ਪਿੰਡ ਵਿੱਚ ਕਬੱਡੀ ਹੈ, ਸਿਰੇ ਦਾ ਮੁਕਾਬਲਾ ਹੈ। ਭਾਈ ਲੱਡੂ ਆਇਆ ਕਰਾ ਦੇ ਧੰਨ ਧੰਨ ਕਿ ਗੋਪੀ ਨੂੰ ਕਿ ਵੀਰੇ ਨੂੰ। ਅੱਜ ਕਹਿੰਦੇ ਸਾਰੇ ਸਟਾਰ ਆ ਗਏ ਐ, ਇਹ ਤਿੱਖੇ ਦਾਤ ਵਰਗਾ ਏ।
ਕੌਣ ਅੱਜ ਦੇ ਮੇਲੇ ਤੇ ਜਿੱਤੂਗੀ ਮੇਰੇ ਮਿੱਤਰੋ? ਇਧਰ ਕਬੱਡੀ ਨਵੇਂ ਪਿੰਡੀ ਦੀ ਪੈ ਰਹੀ ਹੈ। ਉਹ ਮੇਲਾ ਕਰਦਾ ਜੋੜ ਜੋੜ ਕੇ ਸੜ ਦੇ ਝੋਟਿਆ ਜਾਲੇ ਮੇਲੇ ਤੇ। ਆਹ ਪੈਂਦੀ ਹੋਈ ਕਬੱਡੀ ਮੇਰੇ ਮਿੱਤਰੋ। ਅੰਬਾ ਤਿਆਰ ਖੜਾ ਢੇਰੀਆਂ ਦੇ ਕੋਲ। ਆਹ ਮੱਲ ਨੇ ਮਾਰਨੀਆਂ ਥਾਪੀਆਂ। ਇਧਰ ਫੱਕਰ ਝੰਡੇ ਵਾਲਾ, ਉਧਰ ਮਨਜੀਤ ਆ, ਫੱਕਰ ਝੰਡਾ ਤੇ nawan pind
ਬੰਦਿਆਂ ਨੇ ਜੜੇ, ਆਹ ਕੋਕੇ ਉਹਨਾਂ ਬੰਦਿਆਂ ਨੇ ਜੜੇ। ਆਹ ਤਗੜਾ ਮੈਚ ਅੱਜ ਦੇ ਦਿਨ ਦਾ। ਟੱਕਰ ਆ ਬਿੱਲੀ ਹੈ ਡਰੋਲੀ ਭਾਈ ਵਾਲਾ, ਅੰਬਾ ਤੇ ਬਿੱਲੀ, ਬਿੱਲੀ ਤੇ ਅੰਬਾ, ਅੰਬਾ ਤੇ ਬਿੱਲੀ।
ਸੁੱਖੇ ਦੀ ਰੇਡ ਸਾਬਿਆ ਲੱਗ ਟੁੱਟ ਕੇ ਵੀ ਨੌਜਵਾਨਾਂ ਆਖ ਰਾਣੇ ਨੂੰ ਜਾਂ ਕਹਿ ਸ਼ੀਤੇ ਮਲੇਰ ਨੂੰ, ਮੁਕਾਬਲਾ ਫਸਿਆ ਹੋਇਆ ਹੈ। ਅੱਜ ਸਾਰੇ ਸਟਾਰ ਭਿੜ ਰਹੇ ਹੈ। ਨਵੇਂ ਪਿੰਡ ਵਿੱਚ ਸਿਰਾ ਹੋਇਆ ਪਿਆ ਹੈ। ਏ ਬੱਲੇ ਬੱਲੇ ਬੱਲੇ, ਕਬੱਡੀ ਕਬੱਡੀ ਕਬੱਡੀ, ਗੁੱਟ ਫੜਿਆ ਹੋਇਆ ਹੈ। ਕੈਂਚੀ ਲਾਉਣ ਦਾ ਯਤਨ।
ਨਜ਼ਾਰਾ ਆ ਗਿਆ ਨਵੇਂ ਪਿੰਡ ਵਾਲਿਓ, ਤਾੜੀ ਮਾਰ ਦਿਓ ਇੱਕ ਵਾਰੀ ਖੁੱਲ੍ਹ ਕੇ ਮੇਰੇ ਮਿੱਤਰੋ। ਓਏ ਚੋਟੀ ਦਾ ਮੈਚ, ਉਧਰਲੇ ਪੈਣ ਦਿਓ ਰੇਡਾਂ, ਚੱਲਣ ਦਿਓ ਮੈਚ। ਓਏ ਦੁਨੀਆ ਨਜ਼ਾਰਾ ਲੈਣ ਆਈ ਐ। ਆਹ ਪੈਂਦੀ ਹੋਈ ਰੇਡ, ਜੇ ਆਪਾਂ ਹੀ ਕਹਿਣ ਲੱਗੇ ਭਾ ਮਾਰਦੀ ਫਿਰ ਤਾਂ ਕੰਮ ਔਖਾ। ਆਹ ਪੈਂਦੀ ਹੋਈ ਰੇਡ, ਚਾਰ ਤਿਆਰ ਨੇ ਨਵੇਂ ਪਿੰਡੀਆ। ਉਹ ਦੂਰੀਆਂ ਤੇਰੀਆਂ ਪਾਉਣ ਲੱਗ ਪਿਆ। ਉਧਰ ਕਹਿੰਦੇ ਮੁੰਡੇ ਸੁਰ ਸਿੰਘ ਵਾਲਿਆ। ਓਏ ਮੇਰਿਆ ਰੱਬਾ, ਹਾਨ ਪਰਵਾਨ, ਹਾਨ ਪਰਵਾਨ, ਭਿੜ ਗਿਆ ਮਾਝੇ ਨਾਲ ਮਾਝਾ, ਮਾਝੇ ਨਾਲ ਮਾਝਾ, ਮਾਝੇ ਨਾਲ ਮਾਝਾ, ਏ ਮਾਝੇ ਨਾਲ ਮਾਝਾ, ਖਹਿ ਖਹਿ ਕੇ ਆ ਲੰਮੇ ਪੈ ਪੈ ਕੇ ਆ ਮੁੰਡੇ।
ਅੰਬਾ ਆ ਗਿਆ, ਅੰਬਾ ਵੱਧ ਚੁੱਕਾ ਹੈ। ਇਹ ਸਰਦਾਰ ਰਵੀ ਸ਼ੇਰ ਸਿੰਘ ਦਾ ਪੁੱਤਰ ਜਸਕਰਨ ਢਿੱਲੋਂ ਦਾ ਜਿਗਰੀ ਯਾਰ ਹੈ, ਨਾਲ ਖੜਦਾ ਜਿਗਰੀ ਯਾਰਾਂ ਵੀ। ਜਸਕਰਨ ਢਿੱਲੋਂ ਜੀਆਰਡੀ ਟਰਾਂਸਪੋਰਟ ਕੈਨੇਡਾ ਵਾਲੇ ਦੇ ਨਾਲ ਗੂੜ੍ਹਾ ਪਿਆਰ ਹੈ ਅੰਬੇ ਦਾ। ਆਹ ਮੁੰਡਾ ਜਦੋਂ ਨਿਊਜ਼ੀਲੈਂਡ ਖੇਡ ਕੇ ਆਇਆ ਹੈ ਤੇ ਕਹਿੰਦੇ ਮਹਾਂਵੀਰ ਆਕਲੈਂਡ ਵਾਲੇ ਨੇ ਨਿਊਜ਼ੀਲੈਂਡ ਦੀ ਸੈਰ ਕਰਾਈ ਹੈ। ਆਹ ਨੌਜਵਾਨ ਨੂੰ ਜਿਹਨੇ ਚਿੱਤ ਖੁਸ਼ ਕੀਤਾ ਸੀਗਾ ਕਿ ਸਮਾਂ ਬੀਤਦਾ ਜਾਂਦਾ, ਜ਼ਿੰਦਗੀ ਗੋਤੇ ਖਾਂਦੀ ਹੈ, ਰਾਜੇ ਖੇਲੇ ਅੜ ਕੇ ਕੁੰਡਾ ਧੜਕਣ ਕੇ। ਹੁਣ ਮੈਨੂੰ ਲੱਗਦਾ ਦੋ ਤਿੰਨ ਹੀ ਰਹਿ ਗਈਆਂ ਹੋਣੀਆਂ।
ਕੁੰਡਾ, ਕੁੰਡਾ, ਕੁੰਡਾ ਚੋਟੀ ਦਾ।
ਲਾ ਪੱਕੀ ਹਿੰਡ ਦਾ, ਸੋਹਰ ਸਿੰਘ ਪਿੰਡ ਦਾ, ਆ ਪੱਕੀ ਹੈ ਹਿੰਡ ਦਾ, ਜੱਟ ਸੋਹਰ ਸਿੰਘ ਪਿੰਡ ਦਾ। ਏ ਅੰਬੇ ਦੀ ਰੇਡ, ਹੁਣ ਕੀ ਬਣੇਗਾ, ਕੀ ਬਣੇਗਾ? ਗੋਪੀ ਤੇ ਅੰਬਾ, ਬੱਲੇ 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 ਬੱਲੇ।
ਓਏ ਫੱਤਰ ਝੰਡੇ ਵਾਲਿਆ, ਦੂਰ ਦੀਆਂ ਵਾਟਾਂ। ਓਏ ਬੱਲੇ ਬੱਲੇ ਹੋਣੀ ਮੇਰੇ ਮਿੱਤਰੋ, ਸਿਰੇ ਦਾ ਮੈਚ ਹੈ, ਸੁੱਖੇ ਮੰਗੇ ਦੀ ਕਬੱਡੀ ਹੈ, ਕੁੰਡੀ ਅੜੀ ਪਈ ਹੈ, ਆਹ ਮੈਚ ਬਰੋਬਰੀ ਤੇ ਹੈ। ਇਧਰ ਓਏ ਦੁੱਖ ਦੇਊਗਾ, ਓਏ ਦੁੱਖ ਦੇਊਗਾ, ਓਏ ਦੁੱਖ ਦੇਊਗਾ, ਓਏ ਦੁੱਖ ਦੇਊਗਾ।
ਤੁਸੀਂ ਫੇਰ ਕਲੀਅਰ ਕਰਕੇ ਜਿਹੜਾ ਡਿਸੀਜਨ ਦਿਓ, ਜੋ ਕੁਝ ਵੀ ਹੈ। ਜਿੱਦਾਂ ਰੈਫਰੀ
ਤੇ ਪੁਆਇੰਟ ਅੜ ਗਿਆ ਜੀ ਤੇ ਹੁਣ ਦੂਸਰੀ ਟੀਮ ਖੇਡਣ ਲੱਗੀ ਆ, ਹਜੇ ਫੈਸਲਾ ਨਹੀਂ ਕੋਈ ਵੀ ਹੋਇਆ। ਬਾਕੀ ਮੈਚ ਬਹੁਤਾ ਜ਼ਿਆਦਾ ਹੀ ਸ਼ਾਨਦਾਰ ਹੋ ਗਿਆ ਹੈ, ਜੱਫੇ ਵੀ ਬਹੁਤੇ ਜ਼ਿਆਦਾ ਪਏ। One of the best match ਕਹਿ ਸਕਦੇ ਆ ਇਹ ਅੱਜ। ਇੱਕ ਦੋ ਦਿਨ ਜਿਹੜੇ ਮੈਂ ਪਿੱਛੇ ਮੈਚ ਬਣੇ ਉਹਨਾਂ ਦੇ ਵਿੱਚੋਂ ਜੇ ਕੰਪੇਅਰ ਕਰੀਏ ਤੇ। ਬਾਕੀ ਵੇਖਦੇ ਆ ਕੀ ਬਣਦਾ।
ਅਗਲਾ ਮੈਚ ਵੀ
ਹਲੇ ਗਾਇਸ ਬੋਲ ਕੇ ਹਟਿਆ ਹਾਂ, 10 ਸਕਿੰਟ ਨਹੀਂ ਹੋਏ ਹੋਣੇ ਤੇ ਨੰਬਰ ਦਾ ਫੈਸਲਾ ਗਰਾਊਂਡ 'ਚ ਸੁਣ ਲਿਆ ਵਾ। ਜਿਹੜਾ ਫੈਸਲਾ ਆਇਆ ਵਾ ਕਿ ਜਿਹੜਾ ਪੁਆਇੰਟ ਆ ਉਹ ਹੈਗਾ ਜੀ ਜਾਫੀਆਂ ਦਾ, ਤੇ ਇਸੇ ਕਰਕੇ 36.5 ਪੁਆਇੰਟ ਹੋ ਚੁੱਕਿਆ ਜੀ ਅੰਬੇ ਹੋਣਾਂ ਦੀ ਟੀਮ ਦੇ ਜੋ ਜੇਤੂ ਰਹੇ ਆ। ਬਾਕੀ ਮਿਲਦੇ ਆ ਕਿਸੇ ਹੋਰ ਦਿਨ, ਤੱਕ ਲਈ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤਾਂ ਵੈਸੇ ਤਿਆਰੀ ਕਰਨ ਦਿਆਂ ਵੀ ਅਗਲਾ ਮੈਚ ਦੀ ਵੀ ਵੀਡੀਓ ਸ਼ੂਟ ਕਰਨੀ ਹੈ। ਬਾਕੀ ਜੋ ਮਹਾਰਾਜ ਨੂੰ ਮਨਜ਼ੂਰ। ਬਾਕੀ ਜਿਹੜੀ ਰੇਡ ਤੇ ਜਿੱਤ ਹਾਰ ਸੀ, ਉਹ ਕਹਿੰਦੇ ਸੀਗੇ ਰੈਫਰੀ ਨੇ ਗਲਤ ਡਿਸੀਜਨ ਦਿੱਤਾ ਵਾ। ਆਕਾਸ਼ ਦਾ ਕਹਿਣਾ ਵੀ ਟੱਚ ਲੱਗਾ ਤੇ ਰੈਫਰੀ ਦਾ ਕਹਿਣਾ ਸੀ ਟੱਚ ਨਹੀਂ ਲੱਗਾ। ਆ ਐਂਡ ਤੇ ਮੈਂ ਰੀਲ ਪਾਤੀ ਕਲਿੱਪ, ਉਹ ਤੁਸੀਂ ਆਪੇ ਡਿਸੀਜਨ ਲਓ ਕਿਹਦਾ ਪੁਆਇੰਟ ਆ।
ਨਾਲ ਖੜਦਾ ਜਿਗਰੀ ਯਾਰਾਂ ਵੀ ਜਸਕਰਨ ਢਿੱਲੋਂ ਜੀਆਰਡੀ ਟਰਾਂਸਪੋਰਟ ਕੈਨੇਡਾ ਵਾਲੇ ਦੇ ਨਾਲ ਗੂੜ੍ਹਾ ਪਿਆਰ ਹੈ ਅੰਬੇ ਦਾ। ਆਹ ਮੁੰਡਾ ਜਦੋਂ ਨਿਊਜ਼ੀਲੈਂਡ ਖੇਡ ਕੇ ਆਇਆ ਹੈ ਤੇ ਕਹਿੰਦੇ ਮਹਾਂਵੀਰ ਆਕਲੈਂਡ ਵਾਲੇ ਨੇ ਨਿਊਜ਼ੀਲੈਂਡ ਦੀ ਸੈਰ ਕਰਾਈ ਹੈ। ਆਹ ਨੌਜਵਾਨ ਨੂੰ ਜਿਹਨੇ ਚਿੱਤ ਖੁਸ਼ ਕੀਤਾ ਸੀਗਾ।